ਪੰਜਾਬ 'ਚ ਮੁੜ ਆਇਆ ਕਾਲਾ ਕੱਛਾ ਗੈਂਗ, ਲੋਕਾਂ 'ਚ ਵਧੀ ਦਹਿਸ਼ਤ, ਘਰਾਂ 'ਚ ਵੜ ਕਰ ਰਹੇ ਚੋਰੀਆਂ, ਕਈ ਸਾਲਾਂ ਬਾਅਦ ਫਿਰ ਐਕਟਿਵ ਹੋਇਆ ਗੈਂਗ। ਪੰਜਾਬ ਦੀ ਕਾਨੂੰਨ ਵਿਵਸਥਾ ਇੰਨੀ ਖਰਾਬ ਹੋ ਗਈ ਹੈ ਕਿ ਲੋਕ ਆਪਣੇ ਘਰ 'ਚ ਬੈਠੇ ਵੀ ਸੁਰੱਖਿਅਤ ਮਹਿਸੂਸ ਨਹੀਂ ਕਰਦੇ ਹੁਣ, ਕਿਉਂਕਿ ਪਤਾ ਨਹੀਂ ਕਦੋਂ ਘਰ ਤੇ ਗੋਲੀ ਚੱਲ ਜਾਵੇ ਜਾਂ ਘਰ ਅੰਦਰ ਵੜ ਕੋਈ ਤੁਹਾਡੇ ਤੇ ਹਮਲਾ ਕਰ ਦੇਵੇ ਤੇ ਲੁੱਟ ਖੋਹ ਜਾਂ ਸ਼ਰੇਆਮ ਚੋਰੀ ਹੋ ਜਾਵੇ। ਕੁਝ ਵੀ ਤੁਹਾਡੇ ਨਾਲ ਹੋ ਸਕਦਾ ਹੈ ਤੇ ਪੁਲਿਸ ਤੇ ਸਰਕਾਰ ਬਸ ਕਾਰਵਾਈ ਕਰਨ ਦਾ ਤੇ ਠੀਕ ਕਰਨ ਦਾ ਬਾਅਦ 'ਚ ਆਸ਼ਵਾਸਨ ਦੇ ਦੇਵੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਕ੍ਰਾਈਮ ਚਾਰਟ ਤੇ ਮੇਰਾ ਨਾਮ ਹੈ ਇਸ਼ਿਤਾ ਰਾਠੌਰ। ਪੰਜਾਬ 'ਚ ਆਏ ਦਿਨ ਲੁੱਟ ਖੋਹ, ਚੋਰੀਆਂ, ਸ਼ਰੇਆਮ ਗੋਲੀਆਂ ਚੱਲਣੀਆਂ, ਇਹੋ ਜਿਹੀਆਂ ਵਾਰਦਾਤਾਂ ਆਮ ਜਿਹੀ ਗੱਲ ਹੋ ਗਈ ਹੈ। ਆਏ ਦਿਨ ਅਖਬਾਰ ਵੇਖ ਲਓ ਜਾਂ ਸੋਸ਼ਲ ਮੀਡੀਆ, ਇਸ ਤਰ੍ਹਾਂ ਦੀ ਵਾਰਦਾਤਾਂ ਨਾਲ ਭਰਿਆ ਹੀ ਮਿਲਦਾ ਹੈ। ਤੇ ਹੁਣ ਇਸ ਵਿਚਕਾਰ ਹੀ ਪੰਜਾਬ 'ਚ ਇੱਕ ਹੋਰ ਗੈਂਗ ਨੇ ਦਸਤਕ ਦਿੱਤੀ ਹੈ, ਜਿਸ ਨਾਲ ਲੋਕ ਬੇਹੱਦ ਡਰੇ ਹੋਏ ਨੇ। ਕਾਲਾ ਕੱਛਾ ਨਾਂ ਦਾ ਗੈਂਗ ਜੋ ਮੁੜ ਪੰਜਾਬ 'ਚ ਆਪਣੀ ਦਹਿਸ਼ਤ ਮਚਾ ਰਿਹਾ ਹੈ। ਠੀਕ ਸੁਣਿਆ ਤੁਸੀਂ, ਮੁੜ ਤੋਂ ਇਹ ਕਾਲਾ ਕੱਛਾ ਗੈਂਗ ਪੰਜਾਬ 'ਚ ਵਾਪਸ ਆ ਗਿਆ, ਜੋ ਤਕਰੀਬਨ ਵੀਹ ਸਾਲ ਪਹਿਲਾਂ ਦਾ ਹੈ, ਜਿਸ ਨੇ ਪੂਰੇ ਪੰਜਾਬ 'ਚ ਦਹਿਸ਼ਤ ਮਚਾਈ ਹੋਈ ਸੀ। ਪੰਜਾਬ 'ਚ ਇਹੋ ਜਿਹਾ ਕੋਈ ਨਹੀਂ ਹੋਵੇਗਾ ਜਿਸ ਨੇ ਸ਼ਾਇਦ ਕਾਲੇ ਕੱਛੇ ਗੈਂਗ ਬਾਰੇ ਨਾ ਸੁਣਿਆ ਹੋਵੇ। ਕਾਲੇ ਕੱਛੇ ਗੈਂਗ ਦਾ ਖੌਫ ਇੰਨਾ ਸੀ ਕਿ ਲੋਕ ਆਪਣੇ ਘਰ 'ਚ ਹੀ ਬੈਠੇ ਡਰਦੇ ਸੀ ਤੇ ਹੁਣ ਇਸ ਗੈਂਗ ਨੇ ਪੰਜਾਬ 'ਚ ਫਿਰ ਤੋਂ ਵਾਪਸੀ ਕਰ ਲਈ ਹੈ। ਸੰਗਰੂਰ ਤੋਂ ਡਰਾ ਦੇਣ ਵਾਲੀ ਤਸਵੀਰਾਂ ਇਸ ਕਾਲਾ ਕੱਛਾ ਗੈਂਗ ਦੀ ਸਾਹਮਣੇ ਆਈਆਂ ਨੇ। ਕਾਲਾ ਕੱਛਾ ਪਾਏ ਮੂੰਹ ਲਪੇਟੇ ਤਿੰਨ ਚਾਰ ਦੇ ਗਰੁੱਪ 'ਚ ਇੱਕ ਕਾਲੇ ਕੱਛੇ ਵਾਲੇ ਇੱਕ ਘਰ ਦੀ ਰੇਕੀ ਕਰਦੇ ਨੇ ਤੇ ਫਿਰ ਇੱਕ ਇੱਕ ਕਰਕੇ ਦੀਵਾਰ ਟੱਪ ਕੇ ਘਰ ਦੇ ਅੰਦਰ ਜਾਂਦੇ ਨੇ ਤੇ ਉਸ ਤੋਂ ਬਾਅਦ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਜੋ ਕਰਦੇ ਨੇ, ਉਹ ਕੋਈ ਵੀ ਵੇਖ ਡਰ ਜਾਵੇ। ਡਰਾਵਨੇ ਕਾਲੇ ਭੇਸ 'ਚ ਘਰ ਦਾ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕਰਦੇ ਨੇ ਤੇ ਫਿਰ ਦਰਵਾਜ਼ਾ ਖੋਲ੍ਹ ਜਾਂ ਅੰਦਰ ਜਾ ਕੇ ਘਰ 'ਚ ਚੋਰੀ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ ਫਰਾਰ ਹੋ ਜਾਂਦੇ ਨੇ।
ਸਾਹਿਬ, ਕਿਸ ਤਰ੍ਹਾਂ ਦੇ ਦਾ ਤੁਹਾਡੇ ਵਾਰਡ ਦੇ ਜਿਹੜੇ ਅ, ਪ੍ਰਵਾਸੀ ਰਹਿੰਦੇ ਨੇ, ਉਹਨਾਂ ਦੀ ਚੈਕਿੰਗ ਕੀਤੀ ਗਈ ਹੈ ਜੀ?
ਹਾਂਜੀ, ਕਾਫੀ ਦਿਨਾਂ ਤੋਂ ਨਾ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਨੇ ਕਲੋਨੀ ਦੇ ਵਿੱਚ ਜਗ੍ਹਾ ਜਗ੍ਹਾ ਹੋ ਰਹੀਆਂ ਨੇ, ਸ਼ਹਿਰ ਦੇ ਵਿੱਚ ਵੀ ਜਗ੍ਹਾ ਜਗ੍ਹਾ ਹੋ ਰਹੀਆਂ ਨੇ। ਇਸੇ ਤਹਿਤ ਇਹਨਾਂ ਦੇ ਜਿਹੜੇ ਰਿਕਾਰਡ ਨੇ ਉਹ ਪੁਲਿਸ ਵੱਲੋਂ ਲਏ ਗਏ ਨੇ। ਕਈਆਂ ਦੇ ਕੋਲ ਹੈਗੇ ਨੇ ਡਾਕੂਮੈਂਟ, ਕਈਆਂ ਕੋਲ ਨਹੀਂ ਵੀ ਹੈਗੇ। ਉਹ ਅਸੀਂ ਐਤਵਾਰ ਨੂੰ ਸਵੇਰ ਸੱਤ ਵਜੇ ਸਾਰੇ ਹੀ ਜਿੰਨੇ ਵੀ ਇਹ ਝੁੱਗੀਆਂ ਝੋਪੜੀਆਂ ਵਾਲੇ ਇਹਨਾਂ ਦੀ ਮੀਟਿੰਗ ਰੱਖੀ ਹੈ। ਸਵੇਰ ਸੱਤ ਵਜੇ ਇਹਨਾਂ ਸਾਰਿਆਂ ਦੇ ਰਿਕਾਰਡ ਵੀ ਹਾਸਲ ਕਰਾਂਗੇ ਤੇ ਪੂਰੀ ਇਹਨਾਂ ਨਾਲ ਪੁੱਛਗਿੱਛ ਵੀ ਕਰਾਂਗੇ ਜੀ।
ਇੰਸਪੈਕਟਰ ਸਾਹਿਬ, ਕਿੱਦਾਂ ਦੀ ਚੈਕਿੰਗ ਸੀ ਅੱਜ, ਕੀ ਕੀਤਾ?
ਅੱਜ ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿੰਨੇ ਵੀ ਸ਼ਹਿਰ 'ਚ ਪ੍ਰਵਾਸੀ ਆ ਕੇ ਵਸੇ ਹੋਏ ਨੇ, ਉਹਨਾਂ ਦੀ ਚੈਕਿੰਗ ਕੀਤੀ ਗਈ, ਉਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਗਏ ਤੇ ਹੁਣ ਇਹਨਾਂ ਦੇ ਜਿਹੜੇ ਸਟ੍ਰੇਂਜਰ ਰੋਲ ਕੱਟੇ ਜਾਣਗੇ ਤੇ ਇਹਨਾਂ ਦੇ ਸੰਬੰਧਿਤ ਥਾਣਿਆਂ ਤੋਂ ਇਹਨਾਂ ਬਾਰੇ ਵੈਰੀਫਾਈ ਕੀਤਾ ਜਾਏਗਾ। ਹੋਰ ਵੀ ਜੇ ਕਿਸੇ ਦੇ ਝੁੱਗੀ ਜਾਂ ਕਿਸੇ ਝੋਪੜੀ 'ਚੋਂ ਕੋਈ ਸ਼ੱਕੀ ਚੀਜ਼ ਮਿਲਦੀ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।
ਕੀ ਕੋਈ ਨਸ਼ੇ ਨੂੰ ਮੁੱਖ ਰੱਖਦੇ ਹੋਏ ਚੈਕਿੰਗ ਕੀਤੀ ਗਈ ਹੈ ਜਾਂ ਕਿਸ ਤਰ੍ਹਾਂ ਦੀ ਕੋਈ ਸ਼ਿਕਾਇਤ ਆਈ ਸੀ ਉਸ ਦੇ ਸੰਬੰਧ ਵਿੱਚ ਚੈਕਿੰਗ?
ਅਸਲ 'ਚ ਅਸੀਂ ਚੈੱਕ ਕਰ ਰਹੇ ਹਾਂ ਜੀ, ਸ਼ਹਿਰ 'ਚ ਜਿੰਨੇ ਵੀ ਅਣਜਾਣ ਵਿਅਕਤੀ ਆ ਕੇ ਠਹਿਰੇ ਨੇ ਜਾਂ ਕੋਈ ਕਿਰਾਏ 'ਤੇ ਰਹਿ ਰਹੇ ਨੇ, ਉਹਨਾਂ ਸੰਬੰਧੀ ਅਸੀਂ ਚੈਕਿੰਗ ਕਰ ਰਹੇ ਹਾਂ ਜੀ।
ਕੀ ਇਹ ਜਿਹੜੇ ਝੁੱਗੀਆਂ ਦੀ ਚੈਕਿੰਗ ਕੀਤੀ ਗਈ ਹੈ, ਜੇ ਇਹਨਾਂ ਦਾ ਕੋਈ ਰਿਕਾਰਡ ਹੈ ਪਹਿਲਾਂ ਹੀ ਕੋਈ ਪੁਲਿਸ ਕੋਲੇ ਜਾਂ ਕਿਸ ਤਰ੍ਹਾਂ ਦਾ ਨਹੀਂ?
ਪੁਲਿਸ ਕੋਲੇ ਰਿਕਾਰਡ ਨਹੀਂ ਸੀ, ਇਹਨਾਂ ਦਾ ਰਿਕਾਰਡ ਅੱਜ ਹਾਸਲ ਕੀਤਾ ਗਿਆ ਤੇ ਹੁਣ ਇਹਨਾਂ ਦੇ ਸੰਬੰਧਿਤ ਥਾਣਿਆਂ ਨੂੰ ਲਿਖ ਕੇ ਭੇਜਿਆ ਜਾਏਗਾ।
ਕਾਲੇ ਕੱਛੇ ਗੈਂਗ ਪੰਜਾਬ 'ਚ ਤਕਰੀਬਨ ਵੀਹ ਸਾਲ ਪਹਿਲਾਂ ਆਇਆ ਸੀ। ਹੌਲੀ-ਹੌਲੀ ਇਸ ਗੈਂਗ ਦਾ ਨਾਂ ਚਰਚਾ ਦਾ ਵਿਸ਼ਾ ਬਣ ਗਿਆ ਸੀ। ਕਾਲੇ ਕੱਛੇ ਹੀ ਪਾ ਕੇ ਚੋਰ ਗਰੁੱਪ 'ਚ ਆਉਂਦੇ ਸੀ ਤੇ ਆਪਣੇ ਸਰੀਰ ਤੇ ਤੇਲ ਲਾ ਕੇ ਚੋਰੀ ਕਰਨ ਜਾਂਦੇ ਸੀ ਤੇ ਜੋ ਇਹਨਾਂ ਨੂੰ ਕੋਈ ਫੜ ਨਾ ਸਕੇ। ਕਾਲੇ ਕੱਛੇ ਗੈਂਗ ਦੇ ਖੌਫ ਪੂਰੇ ਪੰਜਾਬ 'ਚ ਫੈਲਿਆ ਹੋਇਆ ਸੀ ਤੇ ਕਈ ਹੋਰ ਵੱਡੇ ਕਾਂਡ 'ਚ ਵੀ ਕਾਲੇ ਕੱਛੇ ਵਾਲਿਆਂ ਦਾ ਨਾਂ ਸਾਹਮਣੇ ਆਇਆ, ਜਿਵੇਂ ਲੋਕਾਂ ਨਾਲ ਕੁੱਟਮਾਰ ਕਰਨਾ, ਸ਼ਰੇਆਮ ਲੁੱਟ-ਖੋਹ ਕਰਨੀ ਤੇ ਚੋਰੀਆਂ ਲਈ ਤਾਂ ਮਸ਼ਹੂਰ ਹੈ ਹੀ ਇਹ ਗੈਂਗ। ਬਦਲਦੇ ਸਮੇਂ ਦੇ ਨਾਲ ਇਸ ਗੈਂਗ ਦਾ ਨਾਂ ਪੰਜਾਬ 'ਚੋਂ ਗਾਇਬ ਹੁੰਦਾ ਗਿਆ, ਪਰ ਹੁਣ ਫੇਰ ਤੋਂ ਕਾਲੇ ਕੱਛੇ ਗੈਂਗ ਦੀ ਵਾਪਸੀ ਨਾਲ ਲੋਕਾਂ ਦੇ ਦਿਲਾਂ 'ਚ ਡਰ ਬੈਠ ਗਿਆ ਤੇ ਹੁਣ ਪੰਜਾਬ ਦੇ ਹਾਲਾਤ ਵੀ ਪਹਿਲਾਂ ਨਾਲੋਂ ਬੱਤਰ ਹੋ ਗਏ ਨੇ। ਸ਼ਰੇਆਮ ਹੀ ਪੰਜਾਬ 'ਚ ਬਿਨਾਂ ਡਰ ਕੁਝ ਵੀ ਹੋ ਰਿਹਾ ਹੈ ਤੇ ਹੁਣ ਦੁਬਾਰਾ ਤੋਂ ਕਾਲਾ ਕੱਛਾ ਗੈਂਗ ਵੀ ਐਕਟਿਵ ਹੋ ਗਿਆ ਹੈ। ਹੁਣ ਵੇਖਣਾ ਹੋਵੇਗਾ ਕਿ ਪੁਲਿਸ ਇਸ ਕਾਲੇ ਕੱਛੇ ਗੈਂਗ ਨੂੰ ਕਿਵੇਂ ਕਾਬੂ ਕਰਦੀ ਹੈ। ਬਾਕੀ ਅੱਜ ਦੀ crime story ਇਸ ਬਾਤ ਨਹੀਂ, ਜਲਦੀ crime story ਲੈ ਕੇ ਹਾਜ਼ਰ ਹੋਵਾਂਗੇ। ਬਾਕੀ ਤਦ ਤੱਕ ਤੁਸੀਂ ਵੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।